ਆਪਣਾ ਆਪ ਬਾਬਾ ਜੀ ਕਦੀ ਨਹੀਂ ਸੀ ਜਨਾਉਂਦੇ।
ਠੀਕ।
ਕਹਿੰਦੇ ਗੁਰੂ ਸਾਹਿਬ ਕਰਦੇ ਨੇ ਸਾਰਾ ਕੁਝ।
ਹੂੰ ਹੂੰ।
ਭਾਈ ਗੁਰੂ ਸਾਹਿਬ ਹੀ ਨੇ ਸਾਰਾ ਕੁਝ। ਪ੍ਰੋਪਰ ਤੌਰ ਤੇ ਬਾਬਾ ਜੀ ਸਾਹਿਬ ਗੁਰਬਾਣੀ ਨਾਲ ਜੋੜਦੇ।
ਠੀਕ ਹੈ ਬਾਬਾ।
ਭਾਈ ਗੁਰਬਾਣੀ ਤੋਂ ਵੱਡਾ ਕੋਈ ਨਹੀਂ, ਗੁਰਬਾਣੀ ਤੋਂ ਵੱਡਾ ਕੋਈ ਮੰਤਰ ਨਹੀਂ।
ਹੂੰ।
ਕਹਿੰਦੇ ਅਰਦਾਸ ਕਰਕੇ ਆਓ ਗੁਰੂ ਗ੍ਰੰਥ ਸਾਹਿਬ ਮੂਹਰੇ।
ਹੂੰ।
ਉਹ ਮੈਨੂੰ ਪੂਰਾ ਅਜੇ ਵੀ ਯਾਦ ਹੈ। ਕਿਉਂ ਆਪਾਂ ਉਹ ਉਹ ਵਚਨ ਕਰੀਏ ਜੋ ਆਪਣੇ ਨਾਲ ਹੋਇਆ ਹੈ,
ਹੂੰ।
ਜੋ ਆਪਾਂ ਦੇਖਿਆ ਜਾਂ ਉੱਥੇ ਮੌਜੂਦਾ ਸੰਗਤ ਤੋਂ ਸੁਣਿਆ, ਕੋਲੋਂ ਕੁਝ ਨਹੀਂ ਕਹਿਣਾ।
ਹੂੰ। ਠੀਕ ਹੈ।
ਅਰਦਾਸ ਕਰਕੇ ਆਏ ਤੇ ਬਾਬਾ ਜੀ ਸਾਹਿਬ ਨੂੰ ਆ ਕੇ ਕਿਹਾ, ਮਹਾਰਾਜ ਜੀ ਅਰਦਾਸ ਕਰ ਆਏ। ਕਹਿੰਦੇ ਹੁਣ ਤਾਂ ਬਹੁਤ ਦੀਵਾਨ ਲੱਗਣਗੇ, ਹੁਣ ਤਾਂ ਬਹੁਤ ਟਾਈਮ ਮਿਲਣਗੇ।
ਹੂੰ।
ਫਿਰ ਬਾਬਾ ਜੀ ਨੇ ਵੀ ਬਚਨ ਕਰੇ ਹੋਏ, ਦੇਸਾਂ ਵਿਦੇਸਾਂ 'ਚ ਬਹੁਤ ਦੀਵਾਨ ਲੱਗਣੇ ਨੇ।
ਹਾਂਜੀ।